ਸ਼੍ਰੋਮਣੀ Akali Dal ਦੇ ਇੱਕ ਵਫਦ ਨੇ ਵਿਧਾਇਕ ਪਵਨ ਕੁਮਾਰ ਟੀਨੂ ਦੀ ਅਗਵਾਈ ਹੇਠ ਪੰਜਾਬ ਸਰਕਾਰ ਉੱਤੇ ਚੋਣ ਜ਼ਾਬਤੇ ਦੀ ਉਲੰਘਣਾ ਦੇ ਦੋਸ਼ ਲਾਏ ਨੇ। ਵਫਦ ਵੱਲੋਂ ਮੁੱਖ ਚੋਣ ਅਧਿਕਾਰੀ ਐਸ ਕਰੁਣਾ ਰਾਜੂ ਕੋਲ ਐਸਸੀ ਵਿਦਿਆਰਥੀਆਂ ਨੂੰ ਵਜ਼ੀਫਾ ਨਾ ਮਿਲਣ ਦਾ ਮਾਮਲਾ ਚੁੱਕਿਆ ਗਿਆ। ਵਿਧਾਇਕ ਪਵਨ ਕੁਮਾਰ ਟੀਨੂ ਮੁਤਾਬਕ ਪੰਜਾਬ ਸਰਕਾਰ ਐਸਸੀ ਵਿਦਿਆਰਥੀਆਂ ਦੇ 284 ਕਰੋੜ ਦੀ ਵਜ਼ੀਫਾ ਰਾਸ਼ੀ ਦੀ ਹੋਰਨਾਂ ਕੰਮਾਂ ਵਿੱਚ ਵਰਤੋਂ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਵਜ਼ੀਫਾ ਰਾਸ਼ੀ ਭੇਜੀ ਜਾ ਰਹੀ ਹੈ, ਪਰ ਵੋਟਾਂ ਖਾਤਰ ਸੂਬਾ ਸਰਕਾਰ ਵੱਲੋਂ ਇਹ ਰਕਮ ਠੇਕੇਦਾਰਾਂ ਨੂੰ ਦਿੱਤੀ ਜਾ ਰਹੀ ਹੈ।
ਤਾਂ ਦਿੱਤਾ ਜਿਹੜੇ ਸਰਕਾਰ ਨੇ, ਐਨਡੀਏ ਨੇ, ਗਵਰਨਮੈਂਟ ਨੇ ਪੈਸੇ ਭੇਜੇ ਆ, ਉਹਦੀਆਂ ਬਕਾਇਦਾ ਕੇਂਦਰ ਸਰਕਾਰ ਦੀਆਂ ਚਿੱਠੀਆਂ ਜਿਹੜੀਆਂ ਆ ਉਹ 284 ਕਰੋੜ ਰੁਪਏ ਦੀਆਂ ਦਿੱਤੀਆਂ ਆ। ਪਰ ਸਾਡੇ ਕੋਲ ਬੜੇ ਪੁਖਤਾ ਸਬੂਤ ਆ ਜਿੱਥੇ ਉਹ ਪੈਸਾ ਖਜ਼ਾਨੇ ਵਿੱਚ ਆ ਗਿਆ ਤੇ ਖਜ਼ਾਨੇ ਵਿੱਚੋਂ ਜਿਹੜਾ ਆ ਉਹ ਪੈਸਾ ਹੋਰ ਪਾਸੇ ਨੂੰ ਡਾਇਵਰਟ ਹੋ ਰਿਹਾ, ਕਿਉਂਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਅਖਬਾਰਾਂ ਚੋਂ ਵੀ ਤੁਸੀਂ ਲੈ ਸਕਦੇ ਆ ਤੇ ਬਹੁਤ ਸਾਰੀ ਇਨਫੋਰਮੇਸ਼ਨ ਵੈਸੇ ਵੀ ਹੁੰਦੀ ਆ ਸਰਕਾਰ ਦੇ ਆਪਣੇ ਸੋਰਸਸ ਦੇ ਕੋਲੋਂ। ਸੋ ਇਹ ਪੈਸਾ ਡਾਇਵਰਟ ਕਰਕੇ ਉਹਦਾ ਪੋਲੀਟੀਕਲ ਰਾਜਨੀਤਿਕ ਲਾਹਾ ਕਾਂਗਰਸ ਲੈਣਾ ਚਾਹੁੰਦੀ ਹੈ।
ਸੀਨੀਅਰ ਅਕਾਲੀ ਆਗੂ ਜਸਟਿਸ ਨਿਰਮਲ ਸਿੰਘ ਦਾ ਕਹਿਣਾ ਹੈ ਕਿ ਪਹਿਲਾਂ ਵੀ 700 ਕਰੋੜ ਪੰਜਾਬ ਸਰਕਾਰ ਨੇ ਖੁਰਦ-ਬੁਰਦ ਕਰ ਦਿੱਤਾ ਹੈ, ਜਿਸ ਕਾਰਨ ਇਸ ਸੈਸ਼ਨ ਵਿੱਚ 1 ਲੱਖ ਤੋਂ ਵੱਧ ਐਸਸੀ ਵਿਦਿਆਰਥੀ ਦਾਖਲਿਆਂ ਤੋਂ ਵਾਂਝੇ ਰਹਿ ਗਏ ਨੇ।
ਹੁਣ ਜਿਹੜਾ ਜਿੰਨੇ ਪੈਸੇ ਆਏ ਹੈ, ਇਹ ਵਿਦਹੈਲਡ ਕਰ ਲਏ ਹੈ। ਮੈਂ ਉਹਨਾਂ ਨੂੰ ਇਹ ਕਲੀਅਰ ਕਰਿਆ ਕਿ ਇਹ ਕੋਰਟ ਦੀ ਬਿਲਕੁਲ ਵਾਇਲੇਸ਼ਨ ਨਹੀਂ। ਸਾਡੇ ਕੰਮ ਪਿੱਛੇ ਜੀ ਟ੍ਰਿਬਿਊਨ ਨੇ ਵੀ ਇੱਕ ਨਿਊਜ਼ ਛਾਪੀ ਸੀ ਕਿ 2000 ਬੱਚਿਆਂ ਦੀ ਪ੍ਰਾਈਵੇਟ ਇੰਸਟੀਟਿਊਸ਼ਨ ਨੇ ਜਿਹੜੀ ਹੈ ਡਿਗਰੀ ਵਿਦਹੈਲਡ ਕਰ ਲਈ ਕਿ ਇਸ ਕਰਕੇ ਕਿ ਉਹਨਾਂ ਨੇ ਫੀਸਾਂ ਨਹੀਂ ਜਮ੍ਹਾਂ ਕਰਾਈਆਂ। ਇਹਦੇ ਵਿੱਚ ਜਿਹੜਾ ਪੋਸਟ ਮੈਟ੍ਰਿਕ Scholarship ਹੈ, ਉਹਦੇ 'ਚ ਫੀਸਿਸ ਪਲੱਸ Scholarship ਦੋਨੇ ਹੁੰਦੇ ਆ। ਉਹ ਫੀਸ ਜਾਣੀ ਹੈ ਇੰਸਟੀਟਿਊਸ਼ਨ ਨੂੰ। ਅਸੀਂ ਇੰਸਟੀਟਿਊਸ਼ਨ ਵਾਲਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਜੀ ਅਸੀਂ ਜਿਹੜਾ ਸਟਾਫ ਹੈ ਉਹਦੀ ਪੇਮੈਂਟ ਨਹੀਂ ਕਰ ਸਕਦੇ। ਤੇ ਜਦੋਂ ਹੁਣ ਪੈਸੇ ਆ ਹੀ ਗਏ ਹੈ ਸੈਂਟਰ ਗਵਰਨਮੈਂਟ ਕੋਲੋਂ ਤੇ ਕੋਰਟ ਦੀ ਕੋਈ ਵਾਇਲੇਸ਼ਨ ਨਹੀਂ ਹੈ। ਅਸੀਂ ਕਮਿਸ਼ਨ ਨੂੰ ਰਿਕੁਐਸਟ ਵੀ ਕਰੀ ਹੈ, ਇੰਪ੍ਰੈਸ ਅਪੋਨ ਵੀ ਕਰਿਆ ਕਿ ਤੁਸੀਂ ਇਮੀਡੀਏਟਲੀ ਇਹ ਜਿਹੜਾ ਸਾਡਾ ਪੈਸਾ ਹੈ ਬੱਚਿਆਂ ਦਾ, ਇਹਨੂੰ ਰਿਲੀਜ਼ ਕਰਾਓ, ਇਹਨਾਂ ਦੇ ਬੱਚਿਆਂ ਦੇ ਭਵਿੱਖ ਨਾਲ ਨਾ ਖੇਲੋ।
ਉਧਰ ਚੋਣ ਕਮਿਸ਼ਨ ਵੱਲੋਂ ਵਫਦ ਨੂੰ ਭਰੋਸਾ ਦਿਵਾਇਆ ਗਿਆ ਕਿ ਉਹ ਤੁਰੰਤ ਇਸ ਦੀ ਜਾਂਚ ਕਰਕੇ ਕਾਰਵਾਈ ਕਰਨਗੇ। Akali Dal ਦੇ ਇਹਨਾਂ ਦਾਅਵਿਆਂ ਵਿੱਚ ਕਿੰਨਾ ਕੁ ਦਮ ਹੈ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਚੁਣਾਵੀ ਮਾਹੌਲ ਵਿੱਚ ਚੋਣ ਕਮਿਸ਼ਨ ਨੂੰ ਕੀਤੀ ਗਈ ਸ਼ਿਕਾਇਤ ਵੀ ਸਾਫ਼ ਤੌਰ ਉੱਤੇ ਸਿਆਸਤ ਤੋਂ ਪ੍ਰੇਰਿਤ ਨਜ਼ਰ ਆ ਰਹੀ ਹੈ। Bureau report, TV Punjab.